ਇਹ ਵੀ ਦੱਸਿਆ ਜਾ ਰਿਹਾ ਬਜ਼ੁਰਗਾਂ ਨੇ ਕਿ ਅਸੀਂ ਉਸ ਵੇਲੇ ਸੋਲਾਂ, ਸਤਾਰਾਂ, ਅਠਾਰਾਂ ਸਾਲਾਂ ਦੇ ਸੀਗੇ ਜਦੋਂ ਵੰਡ ਹੋਈ, ਪਰ ਅਸੀਂ ਆਪਣੇ ਅੱਖੀਂ ਦੇਖਿਆ। ਪਰ ਅਜੇ ਵੀ ਜੀ ਕਰਦਾ ਕਿ ਅਸੀਂ ਉਸ ਮੁਲਕ ਦੇ ਵਿੱਚ ਆਪਣੇ ਭਾਈਆਂ ਕੋਲ ਜਾਈਏ, ਮਿਲੀਏ।
ਮਾਰ ਮਾਰ ਕੁਟਾਈ ਹੋਈ ਕਿ ਵੱਢ ਦੇ ਵੱਢ, ਹਰ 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 ਹੱਥ ਖਰਾਬ ਸੀਗੇ। ਮੇਰੇ ਮੇਰੇ ਵਾਲਦ ਦਾ ਨਾਮ ਹੀ ਨਾਨਕ ਸੀਗਾ। ਨਾਨਕ ਨੇ ਨਾਨਕ ਨੂੰ ਖਿੱਚ ਲਿਆ।
ਹਾਏ ਹਾਏ ਹਾਏ, ਕੀ ਬਾਤ ਹੈ!
ਹਾਂ
ਅੱਛਾ, ਇਹਨਾਂ ਦੇ ਵਾਲਦ ਸਾਹਿਬ ਦਾ ਨਾਮ ਸੀ ਨਾਨਕ, ਤਾਂ ਇਹਨਾਂ ਦਾ ਕਹਿਣਾ ਹੈ ਕਿ ਨਾਨਕ ਨੇ ਇੱਥੇ ਹੀ ਖਿੱਚ ਲਿਆ ਤਾਂ ਪਾਕਿਸਤਾਨ ਨਨ- ਨਨਕਾਣਾ ਸਾਹਿਬ ਆ ਗਏ।
ਹਾਂ। ਅੱਜ ਮੁਸਤਕਿਲ ਨਾਨਕ ਨੇ
ਇਹਨਾਂ ਨੂੰ ਮਿਲਿਆ ਕਾਫੀ ਦੇਰ ਤੋਂ, ਮੈਂ ਇਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ, ਸਾਂਝੀਆਂ ਕੀਤੀਆਂ, ਜਿਹੜੀਆਂ ਕਿ ਇਹਨਾਂ ਨੇ ਸੁਣਾਈਆਂ ਨੇ।
ਨਾਨਕ ਨੇ ਨਨਕਾਣੇ ਖਿੱਚ ਲਿਆ।
ਪਾਕਿਸਤਾਨ ਤੇ ਹਿੰਦੁਸਤਾਨ 'ਚ ਕੋਈ ਜ਼ਿਆਦਾ ਫਰਕ ਨਹੀਂ ਹੈਗਾ।
ਸਾਹਿਬ ਦਾ ਨਾਮ ਨਾਨਕ ਸੀਗਾ ਤੇ ਇੱਥੇ ਹੀ ਖਿੱਚ ਲਿਆਏ ਕਹਿੰਦੇ।
ਮੇਰੇ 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 ਵਾਲਦ ਸਾਹਿਬ ਦਾ ਨਾਮ ਨਾਨਕ ਸੀਗਾ। ਨਾਨਕ ਨੇ ਨਨਕਾਣੇ ਖਿੱਚ ਲਿਆ। ਮੇਰੇ ਕੱਲ ਪੁਸਤਕ ਨਹੀਂ ਆਇਆ ਸ਼ਾਇਦ ਇੱਥੇ ਹੋ ਗਿਆ।
ਮੈਂ ਬਾਬਾ ਗੁਰੂ ਨਾਨਕ ਯੂਨੀਵਰਸਿਟੀ ਪੜ੍ਹ ਰਿਹਾ।
ਅੱਛਾ,
ਮੈਂ ਬਚਪਨ ਦੇ ਵਿੱਚ ਦਸ ਜਮਾਤਾਂ ਜਿਹੜੀਆਂ ਕੀਤੀਆਂ, ਉਹ ਗੁਰੂ ਨਾਨਕ ਸਕੂਲ ਕੀਤੀਆਂ, ਤੇ ਉਸ ਤੋਂ ਬਾਅਦ ਮੈਂ ਗੁਰੂ ਨਾਨਕ ਕਾਲਜ ਹੀ ਪੜ੍ਹਿਆ, ਤੇ ਹੁਣ ਯੂਨੀਵਰਸਿਟੀ ਵੀ ਗੁਰੂ ਨਾਨਕ ਪੜ੍ਹ ਰਿਹਾ।
ਕੀ ਬਾਤ! ਪੰਜਾਬੀ ਵੀ ਫਿਰ ਉੱਥੇ ਪੜ੍ਹ?
ਪੰਜਾਬੀ ਬਿਲਕੁਲ, ਪੰਜਾਬੀ ਤੇ ਪਹਿਲੇ ਨੰਬਰ ਤੇ, ਸਭ ਤੋਂ ਪਹਿਲੇ ਨੰਬਰ ਤੇ ਪੰਜਾਬੀ ਜੇ, ਤੇ ਮੁੜ ਕੇ ਫਿਰ ਉਰਦੂ ਹੈ, ਤੇ ਫਿਰ ਮੁੜ ਕੇ ਸਾਰੀਆਂ ਜ਼ਬਾਨਾਂ।
ਕੀ ਬਾਤ! ਕਿ ਚੰਗਾ ਲੱਗਦਾ ਜਦੋਂ ਪੰਜਾਬੀ ਨੂੰ ਪੜ੍ਹਦੇ ਹੋ, ਅ, ਗੁਰੂ ਨਾਨਕ ਦੀ ਬਾਣੀ ਨੂੰ ਪੜ੍ਹਦੇ ਹੋ, ਕਿੰਨਾ ਕੁ ਚੰਗਾ ਲੱਗਦਾ?
ਬੜਾ ਚੰਗਾ ਲੱਗਦਾ ਜੀ ਸਾਨੂੰ, ਕਿਉਂਕਿ ਸਾਡਾ ਪਿਆਰ ਇੱਥੇ ਨਨਕਾਣੇ ਦੇ ਵਿੱਚ ਦੇਖੋ ਨਾ, ਪਾਕਿਸਤਾਨ ਤੋਂ ਸਭ ਤੋਂ ਜ਼ਿਆਦਾ ਅਠਾਨਵੇਂ ਪਰਸੈਂਟ ਇੱਥੇ ਉਰ- ਉਰਦੂ ਤੋਂ ਬਜਾਏ ਪੰਜਾਬੀ ਬੋਲੀ ਜਾਂਦੀ ਨਨਕਾਣੇ ਦੇ ਵਿੱਚ।
ਇਸ ਵਕਤ ਪਾਕਿਸਤਾਨ ਦੇ ਵਿੱਚ ਮੌਜੂਦ ਹਾਂ ਅਸੀਂ, ਸਭ ਦੇ ਨਾਲ ਮਿਲ ਰਹੇ ਹਾਂ, ਰੂਬਰੂ ਹੋ ਰਹੇ ਹਾਂ। ਪੁਰਾਣੀਆਂ ਗੱਲਾਂ, ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਰਹੀਆਂ ਨੇ। ਇਹ ਵੀ ਦੱਸਿਆ ਜਾ ਰਿਹਾ ਬਜ਼ੁਰਗਾਂ ਨੇ ਕਿ ਅਸੀਂ ਉਸ ਵੇਲੇ ਸੋਲਾਂ, ਸਤਾਰਾਂ, ਅਠਾਰਾਂ ਸਾਲਾਂ ਦੇ ਸੀਗੇ ਜਦੋਂ ਵੰਡ ਹੋਈ, ਪਰ ਅਸੀਂ ਆਪਣੇ ਅੱਖੀਂ ਦੇਖਿਆ। ਪਰ ਅਜੇ ਵੀ ਜੀ ਕਰਦਾ ਕਿ ਅਸੀਂ ਉਸ ਮੁਲਕ ਦੇ ਵਿੱਚ ਆਪਣੇ ਭਾਈਆਂ ਕੋਲ ਜਾਈਏ, ਮਿਲੀਏ, ਮਿੱਤਰਤਾ ਵਧਾਈਏ। ਤਾਂ ਇੱਥੇ ਵੀ ਅਸੀਂ ਅੱਜ ਪਹੁੰਚੇ ਹੋਏ ਹਾਂ। ਸਾਡੇ ਨਾਲ ਬਜ਼ੁਰਗ ਨੇ, ਅਸੀਂ ਗੱਲਬਾਤ ਕਰਾਂਗੇ। ਅਠਾਰਾਂ ਸਾਲਾਂ ਦੀ ਉਮਰ ਸੀਗੀ ਜਦੋਂ ਅ, ਮੁਲਕ ਦੀ ਵੰਡ ਹੋਈ, ਪਾਕਿਸਤਾਨ ਹਿੰਦੁਸਤਾਨ ਅ, ਜਿਹੜਾ ਵੱਖਰਾ ਵੱਖਰਾ ਹੋ ਗਿਆ ਸੀਗਾ। ਅ, ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਹਾਂ, ਅੱਲਾ ਦਾ ਫਜ਼ਲ ਹੈ।
ਕੀ ਕਿਆ ਨਾਮ ਹੈ ਤੁਹਾਡਾ?
ਮੈਂ ਮੁਹੰਮਦ ਅਬਦੁਲ ਅਜ਼ੀਜ਼, ਮੁਹੰਮਦ ਅਬਦੁਲ ਅਜ਼ੀਜ਼ ਮੇਰਾ ਨਾਂ ਆ।
ਹਾਂਜੀ ਜੀ। ਕਿੰਨੀ ਉਮਰ ਸੀਗੀ ਤੁਹਾਡੀ ਜਦੋਂ ਵੱਖ ਹੋ ਗਏ ਸੀਗੇ ਹਿੰਦੁਸਤਾਨ ਤੇ ਪਾਕਿਸਤਾਨ?
ਵੀਹ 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 ਕੁ ਸਾਲ ਦੀ ਸੀ, ਵੀਹ ਸਾਲ ਦੀ।
ਵੀਹ ਸਾਲ ਸੀਗੀ। ਕੀ ਕੁਝ ਦੇਖਿਆ ਉਦੋਂ, ਕੀ ਕੁਝ ਹੋਇਆ ਸੀਗਾ?
ਉਹ ਮਾਰ ਮਾਰ ਕੁਟਾਈ ਹੋਈ ਕਿ ਵੱਢ ਦੇ ਵੱਢ, ਹਰ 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 ਹੱਥ ਖਰਾਬ ਸੀਗੇ।
ਹੂੰ
ਮਾਰ ਕੁਟਾਈ ਹੋ ਰਹੀ ਸੀ, ਕਤਲ ਕਤਲ ਕਰਤ ਹੋ ਰਹੀ ਸੀ।
ਹੂੰ ਤੁਸੀਂ ਉਧਰ ਕਿੱਧਰ ਰਹਿੰਦੇ ਸੀਗੇ? ਤੁਹਾਡੀ ਰਿਸ਼ਤੇਦਾਰੀ ਕਿੱਧਰ ਕਿੱਧਰ ਹੈ ਪੰਜਾਬ 'ਚ, ਉਧਰ ਇੰਡੀਆ?
ਪੰਜਾਬ 'ਚ ਸਾਡੇ ਜਹਾਨ ਖੇਡਾਂ ਦੇ ਜਹਾਨ ਖੇਡਾਂ ਦੱਸਿਆ ਸੀ, ਜਹਾਨ ਖੇਡਾਂ ਕਿ ਪੁਲਿਸ ਟ੍ਰੇਨਿੰਗ ਸੈਂਟਰ ਸੈਂਟਰ ਬਣਿਆ ਤੁਹਾਡਾ ਪੁਲਿਸ ਟ੍ਰੇਨਿੰਗ, ਉੱਥੇ ਦੇ ਅਸੀਂ।
ਅੱਛਾ। ਹੂੰ। ਹਾਂਜੀ। ਅੱਛਾ।
ਆਹੋ। ਅੱਛਾ, ਫਿਰ ਫਿਰ ਇੱਕ ਹੋਰ ਹੈ, ਸਾਡਾ ਨਾਨਕ, ਮੇਰੇ ਮੇਰੇ ਵਾਲਿਦ ਦਾ ਨਾਮ ਹੀ ਨਾਨਕ ਸੀਗਾ।
ਹੂੰ
ਨਾਨਕ ਨੇ ਨਾਨਕ ਨੂੰ ਖਿੱਚ ਲਿਆ।
ਆਏ ਹਾਏ ਹਾਏ, ਕੀ ਬਾਤ ਹੈ!
ਹਾਂ
ਅੱਛਾ, ਇਹਨਾਂ ਦੇ ਵਾਲਦ ਸਾਹਿਬ ਦਾ ਨਾਮ ਸੀ ਨਾਨਕ, ਤਾਂ ਇਹਨਾਂ ਦਾ ਕਹਿਣਾ ਹੈ ਕਿ ਨਾਨਕ ਨੇ ਇੱਥੇ ਹੀ ਖਿੱਚ ਲਿਆ ਤਾਂ ਪਾਕਿਸਤਾਨ ਨਨ- ਨਨਕਾਣਾ ਸਾਹਿਬ ਆ ਗਏ।
ਹਾਂ, ਅਸੀਂ ਮੁਸਤਕਿਲ ਮੁਸਤਕਿਲ ਇੱਥੇ ਹੋ ਗਏ।
ਅੱਛਾ।
ਇੱਥੇ ਸਾਡੀ ਮੁਸਤਕਿਲ ਰਿਹਾਇਸ਼ ਇੱਥੇ ਹੀ ਆ।
ਅੱਛਾ।
ਹਾਂ, ਨਨਕਾਣੇ ਹੀ।
ਹੂੰ ਹੂੰ
ਹਾਂ,
ਕਿੰਨਾ ਕੁ ਸਕੂਨ ਮਿਲਦਾ ਹੈ ਸਵੇਰੇ ਜਦੋਂ ਨਨਕਾਣੇ ਨੂੰ ਦੇਖਦੇ ਹੋ, ਸਾਹਮਣੇ ਤੁਹਾਡਾ ਘਰ ਹੈ, ਤੁਸੀਂ ਇੱਥੇ ਬੈਠੇ ਰਹਿੰਦੇ ਹੋ, ਕਿੰਨਾ ਕੁ ਅੰਦਰੋਂ ਫੀਲ ਆਉਂਦਾ ਹੈ ਵਧੀਆ?
ਨਹੀਂ, ਬਹੁਤ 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 ਖੁਸ਼ੀ ਹੁੰਦੀ ਆ।
ਹੂੰ
ਖੁਸ਼ੀ, ਬਹੁਤ ਖੁਸ਼ੀ ਹੁੰਦੀ ਆ, ਬੰਦੇ ਮਿਲਦੇ ਆ, ਹਰ ਸ਼ੈ ਹਰ ਸ਼ੈ ਹੁੰਦੀ ਆ।
ਹੂੰ ਹੂੰ
ਅੱਲਾਹ ਤਾਲਾ ਦੀ ਰਹਿਮਤ ਆ।
ਕੋਈ ਦੋਸਤ ਐਵੇਂ ਦਾ ਆਇਆ ਜਦੋਂ ਪਹਿਲਾਂ ਐਵੇਂ ਚੀਜ਼ ਹੋਈ, ਜਾਂ ਕੋਈ ਐਵੇਂ ਦਾ ਕੋਈ ਪਰ- ਰਿਸ਼ਤੇਦਾਰ ਆਇਆ ਹੋਵੇ, ਕਿ ਮਿੱਤਰ ਆਇਆ ਹੋਵੇ?
ਨਹੀਂ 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 ਨਹੀਂ, ਕੋਈ ਨਹੀਂ ਆਇਆ।
ਇਹਨਾਂ ਇਹਨਾਂ ਦੇ ਵਾਲਿਦ ਸਾਹਿਬ ਦਾ ਨਾਂ ਪੁੱਛੋ।
ਤੁਹਾਡੇ ਵਾਲਦ ਸਾਹਿਬ ਦਾ ਨਾਮ ਦੱਸੋ, ਜਿਵੇਂ ਉਹਨਾਂ ਨੇ ਕਿਹਾ। ਤੁਸੀਂ ਇੱਧਰ ਆ ਜਾਓ, ਇੱਥੇ ਆ ਜਾਓ,
ਕੋਈ ਨਹੀਂ।
ਆ ਜਾਓ, ਆ ਜਾਓ।
ਨਾ ਨਾਨਕ ਨਾਨਕ ਸਿੰਘ ਕਿਹਦਾ ਨਾਂ ਹੈ?
ਆ ਜਾਓ, ਆ ਜਾਓ ਇੱਥੇ।
ਮੇਰੇ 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 ਵਾਲਦ ਸਾਹਿਬ ਦਾ ਨਾਮ ਨਾਨਕ ਸੀਗਾ। ਨਾਨਕ, ਨਾਨਕ ਨੇ ਨਾਨਕ ਨੇ ਨਾਨਕ ਨੇ ਨਨਕਾਣੇ ਖਿੱਚ
ਨਾਨਕ। ਇਹ-
ਅੱਛਾ, ਤੁਹਾਨੂੰ ਕਿਵੇਂ ਪਤਾ ਲੱਗਿਆ ਇਹਨਾਂ ਦੇ ਵਾਲਦ ਸਾਹਿਬ ਜੀ ਦਾ?
ਲਿਆ।
ਇਹ- ਮਿਲਿਆ ਮਿਲਿਆ ਮੈਂ ਇਹਨਾਂ ਨੂੰ,
ਅੱਛਾ।
ਨਾਨਕ ਨੇ
ਇਹਨਾਂ ਨੂੰ ਮਿਲਿਆ ਕਾਫੀ ਦੇਰ ਤੋਂ। ਮੈਂ ਇਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ, ਸਾਂਝੀਆਂ ਕੀਤੀਆਂ, ਜਿਹੜੀਆਂ ਕਿ ਇਹਨਾਂ ਨੇ ਸੁਣਾਈਆਂ ਨੇ।
ਨਾਨਕ ਨੇ ਨਨਕਾਣੇ ਖਿੱਚ ਲਿਆ।
ਪਾਕਿਸਤਾਨ ਤੇ ਹਿੰਦੁਸਤਾਨ 'ਚ ਕੋਈ ਜ਼ਿਆਦਾ ਫਰਕ ਨਹੀਂ ਹੈਗਾ।
ਹੂੰ
ਜਿਹੜਾ ਲਹਿਜਾ ਹੈ ਨਾ, ਕੋਈ ਪਾਕਿਸਤਾਨ ਤੇ ਹਿੰਦੁਸਤਾਨ ਦਾ ਕੋਈ ਫਰਕ ਨਹੀਂ ਹੈਗਾ।
ਹੂੰ ਹੂੰ
ਇਹ ਸਾਡੀ ਜਿਹੜੀ ਰਾਜਨੀਤਿਕ ਸ਼ਖਸੀਅਤਾਂ ਨੇ ਨਾ, ਉਹਨਾਂ ਨੇ ਜਿਹੜੇ ਨੇ ਪੁਆੜੇ ਪਾਏ ਨੇ ਤੇ ਜਿਹੜੇ ਕਿ ਸਾਨੂੰ ਕੀ ਉਹ ਕੱਟਣੇ ਪੈ ਰਹੇ ਨੇ।
ਜਿਵੇਂ ਤੁਸੀਂ ਨਾਮ ਦਾ ਜ਼ਿਕਰ ਕੀਤਾ, ਇੱਕ ਤਾਂ ਮਨ ਨੂੰ ਵੀ ਸਕੂਨ ਮਿਲਦਾ ਹੋਏਗਾ ਕਿ ਨਾਨਕ ਨਾਮ ਰੱਖਿਆ ਹੋਇਆ।
ਹਾਂਜੀ, ਹਾਂ,
ਜੇ ਇਹ ਵੀ ਕਹਿ ਰਹੇ ਸੀ ਕਿ ਵਾਲਦ ਸਾਹਿਬ ਦਾ ਨਾਮ ਨਾਨਕ ਸੀਗਾ ਤੇ ਇੱਥੇ ਹੀ ਖਿੱਚ ਲਿਆਏ ਕਹਿੰਦੇ।
ਮੇਰੇ ਮੇਰੇ ਬਾਦ ਮੇਰੇ ਵਾਲਦ ਸਾਹਿਬ ਦਾ ਨਾਮ ਨਾਨਕ ਸੀਗਾ।
ਹੂੰ
ਨਾਨਕ ਨੇ ਨਨਕਾਣੇ ਖਿੱਚ ਲਿਆ। ਨਨਕਾਣੇ ਮੁਸਤਕਿਲ ਰਿਹਾਇਸ਼ ਇੱਥੇ ਹੋ ਗਈ ਹੋ ਗਈ।
ਕੀ ਬਾਤ ਹੈ!
ਸਾਡੀ ਮੁਸਤਕਿਲ ਰਿਹਾਇਸ਼ ਇੱਥੇ ਨਨਕਾਣੇ ਸੀ ਹੋਈ ਹੈ।
ਹੂੰ
ਇਹਨਾਂ ਇਹਨਾਂ ਦੀ ਰਿਹਾਇਸ਼ ਇੱਥੇ ਹੀ ਹੈ, ਜਿਹੜਾ ਕਿ ਇਹਨਾਂ ਨੇ ਮੈਨੂੰ ਦੱਸਿਆ ਹੈ।
ਹੂੰ
ਇਹ ਇਹਨਾਂ ਨੇ ਮੇਨ ਚੌਦਾਂ ਪੰਦਰਾਂ ਸਾਲ ਤੋਂ ਇੱਥੇ ਹੀ ਰਹਿ ਰਹੇ ਨੇ।
ਹੂੰ
ਬੱਚੇ ਜਿਹੜੇ ਹੈ ਮ, ਇਹਨਾਂ ਦੇ ਪੜ੍ਹਦੇ ਨੇ ਤੇ ਬਾਕੀ ਆ ਜਿਹੜੇ ਟੀਚਰ ਹੈ ਨੇ ਜ਼ਿਆਦਾਤਰ ਇਹਨਾਂ ਦੇ
ਹੂੰ
ਮੈਂ ਅਠੱਤੀ ਸਾਲ ਸਾਲ ਟੀਚਰ ਕੀਤਾ,
ਟੀਚਰ।
ਉਸਤਾਦ ਰਿਹਾ, ਟੀਚਰ ਰਿਹਾ, ਟੀਚਰ ਹੈ ਜੀ।
ਕੀ ਸਿਖਾਉਂਦੇ ਸੀ ਤੁਸੀਂ? ਟੀਚਰ।
ਕਿਹੜੇ ਕਿਹੜੀ ਕਲਾਸ ਦੇ ਸੀ ਟੀਚਰ?
ਕਿਹਨੂੰ ਪੜ੍ਹਾਉਂਦੇ ਸੀਗੇ? ਬੱਚਿਆਂ ਨੂੰ ਪੜ੍ਹਾਉਂਦੇ ਸੀ?
ਬੱਚਿਆਂ ਨੂੰ ਪੜ੍ਹਾਉਂਦੇ ਸੀ ਹਾਈ ਹਾਈ ਸਕੂਲ ਚ,
ਕੀ ਕੁਝ ਪੜ੍ਹਾ ਹਾਈ ਸਕੂਲ 'ਚ।
ਹਾਈ।
ਹਾਈ ਸਕੂਲ ਪੜ੍ਹਾਉਂਦੇ ਸੀ।
ਅੱਛਾ ਅੱਛਾ, ਕੀ ਕੁਝ ਪੜ੍ਹਾਉਂਦੇ ਸੀ ਤੁਸੀਂ?
ਹਾਂ, ਉਰਦੂ, ਅੱਗੇ ਫਾਰਸੀ ਵਗੈਰਾ, ਹਰ ਹਰ ਮੈਥ ਵਗੈਰਾ, ਹਰ ਸ਼ਬਦ ਹਰ ਹਰ ਸ਼ਬਦ ਉਹ ਪੜ੍ਹਾਉਂਦੇ ਸੀ।
ਹੂੰ ਸਾਰੀ ਚੀਜ਼ਾਂ ਪੜ੍ਹਾਉਂਦੇ ਸੀ।
ਹਾਂ,
ਇਹ ਇਹ ਇਹਨਾਂ ਦੇ ਪੋਤੇ ਨੇ। ਆ ਜਾ ਬੇਟੇ, ਤੁਹਾਨੂੰ ਇੱਧਰ ਆਓ।
ਅੱਛਾ, ਇਹ ਇਹਨਾਂ ਦੇ ਅ, ਪਰਿਵਾਰ ਦੇ ਸਾਰੇ, ਇਹ ਪੋਤਾ ਹੈ।
ਹਾਂ, ਹਾਂਜੀ ਹਾਂਜੀ ਹਾਂਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮੋਹਿਤ ਜੀ।
ਮੋਹਿਤ।
ਹਾਂਜੀ।
ਅੱਛਾ, ਕਿ ਤੁਹਾਡੀ ਕਿੰਨਵੀਂ ਪੀੜ੍ਹੀ ਹੈ?
ਉਹੀ ਗੱਲ
ਤੁਸੀਂ ਕਿੰਨ
ਮੈਂ ਇਹ ਮੇਰੇ ਦਾਦਾ ਅੱਬੂ ਨੇ ਤੇ ਮੇਰੇ ਵਾਲਦ ਸਾਹਿਬ ਵੀ ਹੈਗੇ ਨੇ, ਜ਼ਿੰਦਾ ਨੇ।
ਅੱਛਾ। ਅੱਛਾ ਅੱਛਾ।
ਤੇ ਹੈ, ਮੈਂ ਬਾਬਾ ਗੁਰੂ ਨਾਨਕ ਯੂਨੀਵਰਸਿਟੀ ਪੜ੍ਹ ਰਿਹਾ।
ਇਹ ਵੀ ਅਸੀਂ
ਅੱਛਾ।
ਮੈਂ ਬਚਪਨ ਦੇ ਵਿੱਚ ਦਸ ਜਮਾਤਾਂ ਜਿਹੜੀਆਂ ਕੀਤੀਆਂ, ਉਹ ਗੁਰੂ ਨਾਨਕ ਸਕੂਲ ਕੀਤੀਆਂ, ਤੇ ਉਸ ਤੋਂ ਬਾਅਦ ਮੈਂ ਗੁਰੂ ਨਾਨਕ ਕਾਲਜ ਹੀ ਪੜ੍ਹਿਆ, ਤੇ ਹੁਣ ਯੂਨੀਵਰਸਿਟੀ ਵੀ ਗੁਰੂ ਨਾਨਕ ਪੜ੍ਹ ਰਿਹਾ।
ਹੂੰ ਕੀ ਬਾਤ! ਇੰਨਾ ਲਗਾ ਗੁਰੂ ਨਾਨਕ ਪਾਤਸ਼ਾਹ।
ਬਿਲਕੁਲ ਜੀ, ਬਿਲਕੁਲ, ਹਾਂਜੀ।
ਹੂੰ
ਪਿਆਰ ਜੀ ਸਾਡਾ ਇੱਥੇ ਸਾਰਿਆਂ ਨਾਲ, ਤੇ ਬਾਕੀ ਸਾਰਿਆਂ ਨੂੰ ਪਿਆਰ ਵੰਡੀਦਾ।
ਕੀ ਬਾਤ ਹੈ!
ਗੁਰੂ ਨਾਨਕ ਨੇ ਵੀ ਪਿਆਰ ਵੰਡਿਆ ਤੇ ਅਸੀਂ ਵੀ ਪਿਆਰ ਹੀ ਵੰਡੀਦਾ।
ਅੱਛਾ, ਉੱਥੇ ਫਿਰ ਕਿਹੜੇ ਕਿਹੜੇ ਸਬਜੈਕਟ ਲੈਤੇ ਹੋਏ ਨੇ ਇਸ ਦੇ ਵਿੱਚ?
ਇਸ ਵਿੱਚ ਤੇ ਕਾਫੀ ਸਬਜੈਕਟ ਨੇ, ਬਾਬਾ ਗੁਰੂ ਨਾਨਕ ਯੂਨੀਵਰਸਿਟੀ ਸ਼ੁਰੂ ਕੀਤਾ ਹੋਇਆ ਉਹਨਾਂ ਨੇ, ਤੇ ਮੈਂ ਲੇਕਿਨ ਕੈਮਿਸਟਰੀ ਦਾ ਬੀ ਐਸ ਕੈਮਿਸਟਰੀ ਕਰ ਰਿਹਾ ਵਾਂ, ਤੇ ਸਾਡਾ ਡਿਪਾਰਟਮੈਂਟ ਕੈਮਿਸਟਰੀ ਹੈ।
ਅੱਛਾ, ਕੈਮਿਸਟਰੀ ਹੈ।
ਹਾਂਜੀ, ਪੰਜਾਬੀ ਬਿਲਕੁਲ, ਪੰਜਾਬੀ ਤੇ ਪਹਿਲੇ ਨੰਬਰ ਤੇ, ਸਭ ਤੋਂ ਪਹਿਲੇ ਨੰਬਰ ਤੇ ਪੰਜਾਬੀ ਜੇ, ਤੇ ਮੁੜ ਕੇ ਫਿਰ ਉਰਦੂ ਆ, ਤੇ ਫਿਰ ਮੁੜ ਕੇ ਸਾਰੀਆਂ ਜ਼ਬਾਨਾਂ, ਫਿਰ ਜ਼ਮਾਨਾ ਸਾਰੀ।
ਪੰਜਾਬੀ ਵੀ ਫਿਰ ਉੱਥੇ ਪੜ੍ਹ? ਕੀ ਬਾਤ ਹੈ! ਕੋਈ ਜ਼ਮਾਨਾ ਕਿੰਨਾ ਕੁ ਚੰਗਾ ਲੱਗਦਾ ਜਦੋਂ ਪੰਜਾਬੀ ਨੂੰ ਪੜ੍ਹਦੇ ਹੋ, ਗੁਰੂ ਨਾਨਕ ਦੀ ਬਾਣੀ ਨੂੰ ਪੜ੍ਹਦੇ ਹੋ, ਕਿੰਨਾ ਕੁ ਚੰਗਾ ਲੱਗਦਾ?
ਬੜਾ ਚੰਗਾ ਲੱਗਦਾ ਜੀ ਸਾਨੂੰ, ਕਿਉਂਕਿ ਸਾਡਾ ਪਿਆਰ ਇੱਥੇ ਨਨਕਾਣੇ ਦੇ ਵਿੱਚ ਦੇਖੋ ਨਾ, ਪਾਕਿਸਤਾਨ ਤੋਂ ਸਭ ਤੋਂ ਜ਼ਿਆਦਾ ਅਠਾਨਵੇਂ ਪਰਸੈਂਟ ਇੱਥੇ ਉਰਦੂ ਤੋਂ ਬਜਾਏ ਪੰਜਾਬੀ ਬੋਲੀ ਜਾਂਦੀ ਨਨਕਾਣੇ ਦੇ ਵਿੱਚ, ਤੇ ਸਾਰੇ ਹੀ ਸਿੱਖ ਜਿਹੜੇ ਵੀ ਇੱਥੇ ਰਹਿੰਦੇ ਤੇ ਸਾਰਿਆਂ ਦੇ ਨਾਲ ਅਸੀਂ ਪੰਜਾਬੀ ਬੋਲਦੇ, ਉਰਦੂ ਕਿਸੇ ਨਾਲ ਬੋਲੀ ਦੀ ਨਹੀਂ।
ਪੰਜਾਬੀ ਬੋਲੀ ਜਾਂਦੀ ਹੈ। ਹੂੰ ਕੀ ਬਾਤ ਹੈ!
ਹਾਂਜੀ, ਪੰਜਾਬੀ ਬੋਲੀ ਦੀ ਅਸੀਂ ਸਾਰੇ।
ਹੂੰ ਕੋਈ ਸੁਨੇਹਾ ਦਿਓਗੇ? ਇੱਥੇ ਬਹੁਤ ਦੋਸਤ ਮਿੱਤਰ ਜਿਹੜੇ ਪੰਜਾਬ ਤੋਂ ਆਏ ਨੇ, ਚੜ੍ਹਦੇ ਪੰਜਾਬ ਤੋਂ, ਉਹ ਬਹੁਤ ਸਾਰੀਆਂ ਦੁਆਵਾਂ ਲੈ ਕੇ ਆਏ ਨੇ ਹਨਾ ਵੀ ਇਹ ਇਕੱਠੇ ਹੋ ਜਾਈਏ ਸਾਰੇ। ਕੋਈ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਹੋ?
ਮੇਰਾ ਸੁਨੇਹਾ ਜੀ ਉਹਨਾਂ ਵਾਸਤੇ ਇਹੀ ਹੈ ਕਿ ਬਾਬਾ ਗੁਰੂ ਨਾਨਕ ਤੇ ਆਓ, ਮੱਥਾ ਟੇਕੋ, ਦਰਸ਼ਨ ਕਰੋ ਆਪਣੇ, ਠੀਕ ਆ, ਤੇ ਪਾਕਿਸਤਾਨੀਆਂ ਕੋਲ ਪਿਆਰ ਲਓ, ਤੁਹਾਨੂੰ ਪਿਆਰ ਹੀ ਦਾਂਗੇ ਅਸੀਂ।
ਹੂੰ
ਕਦੀ ਅਸੀਂ ਹਿੰਦੂ ਹਿੰਦੁਸਤਾਨੀਆਂ ਨਾਲ ਨਫ਼ਰਤ ਨਹੀਂ ਕੀਤੀ।
ਹੂੰ
ਜਿਹੜੀਆਂ ਗੱਲਾਂ ਬਣੀਆਂ ਹੋਈਆਂ, ਮੀਮਾਂ ਬਣੀਆਂ ਹੋਈਆਂ, ਲੇਕਿਨ ਉਹ ਸਾਡੇ ਵਿੱਚ ਨਹੀਂ ਹੈ।
ਜੀ,
ਤੁਸੀਂ ਦੇਖ ਰਹੇ ਹੋ, ਫਿਰ ਰਹੇ ਹੋ, ਇੱਥੇ ਜਿਹੜੇ ਵੀ ਪਾਕਿਸਤਾਨੀ ਨੂੰ ਮਿਲੇਗਾ ਤੁਹਾਨੂੰ ਪਿਆਰ ਹੀ ਮਿਲੇਗਾ। ਉਹ ਉਹ ਤੁਹਾਨੂੰ ਕਿੱਧਰ ਨੂੰ ਜਾਣਾ, ਤੁਸੀਂ ਤੁਹਾਨੂੰ ਆਪ ਛੱਡ ਕੇ ਆਏਗਾ ਜੀ, ਕਿਉਂਕਿ ਤੁਸੀਂ ਹਿੰਦੁਸਤਾਨ ਸਾਡੇ ਮਹਿਮਾਨ, ਹਮਸਾਇਆ ਮੁਲਕ ਤੋਂ ਆਏ ਸਾਡੇ, ਅਸੀਂ ਪਿਆਰ ਹੀ ਵੰਡਣਾ ਬਸ, ਹੋਰ ਕੁਛ ਨਹੀਂ।
ਕੀ ਬਾਤ! ਹੂੰ ਕੀ ਬਾਤ! ਜੀ, ਬਹੁਤ ਸ਼ੁਕਰੀਆ। ਮੋਹਿਤ ਸੀਗੇ ਸਾਡੇ ਨਾਲ, ਤਾਂ ਅਸੀਂ ਗੱਲਬਾਤ ਕਰ ਰਹੇ ਸੀਗੇ। ਜਿਸ ਤਰੀਕੇ ਦੇ ਨਾਲ ਬਜ਼ੁਰਗ ਦੱਸ ਰਹੇ ਸੀਗੇ ਜੀ ਜਿਹੜੀਆਂ ਚੀਜ਼ਾਂ ਪਹਿਲਾਂ ਹੋਈਆਂ ਸੀਗੀਆਂ, ਵਾਲਦ ਸਾਹਿਬ ਦਾ ਨਾਮ ਵੀ ਨਾਨਕ ਰੱਖਿਆ ਗਿਆ, ਤਾਂ ਬਹੁਤ ਸਾਰੀਆਂ ਚੀਜ਼ਾਂ ਤਾਂ ਫਿਰ ਇੱਥੇ ਆ ਕੇ ਵਸ ਗਏ, ਕਾਫੀ ਲੰਬਾ ਸਮਾਂ ਹੋ ਗਿਆ। ਤਾਂ ਮੋਹਿਤ ਨੇ ਇੱਕ ਮੈਸੇਜ ਦਿੱਤਾ ਕਿ ਅਸੀਂ ਪਿਆਰ ਹੀ ਵੰਡਦੇ ਹਾਂ, ਗੁਰੂ ਨਾਨਕ ਨੇ ਵੀ ਪਿਆਰ ਵੰਡਿਆ ਸੀਗਾ, ਤਾਂ ਇਸ ਧਰਤੀ ਦੇ ਉੱਤੇ ਜ਼ਰੂਰ ਆਓ। ਤਾਂ ਜਿਵੇਂ ਅੱਜ ਸਿੱਖ ਸੰਗਤ ਆਈ ਹੋਈ ਹੈ, ਲਗਾਤਾਰ ਤੁਹਾਨੂੰ ਦਰਸ਼ਨ ਦੀਦਾਰ ਕਰਾਉਂਦੇ ਰਵਾਂਗੇ। ਕੈਮਰੇ ਸਹਿਯੋਗ ਦੇ ਸੀ ਵੀਰਪਾਲ, ਧੰਨਵਾਦ।